ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਅੱਜ ਹੈ ਛੁੱਟੀ, ਆਪਾਂ ਘਰ ਆ। ਹਵਾ ਦੇਖੋ ਕਿੰਨੀ ਠੰਡੀ ਠੰਡੀ ਚੱਲ ਰਹੀ ਹੈ ਤੇ ਅੱਜ ਮੌਸਮ ਹੈ ਜਿਹੜਾ ਇਹ ਵੀ ਬਹੁਤ ਜ਼ਿਆਦਾ ਖਰਾਬ ਹੈ। ਅੱਜ ਬਿਲਕੁਲ ਵੀ ਧੁੱਪ ਨਹੀਂ ਹੈਗੀ ਗੀ, ਹਵਾ ਚੱਲ ਰਹੀ ਹੈ ਤੇ ਬੱਦਲਵਾਈ ਹੈ ਜਿਹੜੀ ਪੂਰੀ ਹੈ, ਮੀਂਹ ਵੀ ਦਿਖਾ ਰਹੇ ਨੇ। ਦੇਖੋ ਕੀ ਬਣਨਾ, ਪਰ ਫਸਲਾਂ ਜਿਹੜੀਆਂ ਬਿਲਕੁਲ ਪੱਕ ਚੁੱਕੀਆਂ। ਚਾਰ ਪੰਜ ਦਿਨਾਂ ਦੀ ਖੇਡ ਹੈ, ਜਾਣੀ ਕਿ ਬਸ ਫਿਰ ਸਾਰਿਆਂ ਦੀ ਜਿਹੜੀ ਵਢਾਈ ਹੈ, ਕਢਾਈ, ਸਭ ਕੁਝ ਸ਼ੁਰੂ ਹੋ ਜਾਣਾ ਹੈਗਾ। ਦੇਖੋ ਰੱਬ ਕੀ ਰੰਗ ਲਿਆਉਂਦਾ।
ਦੀ ਉੱਪਰ ਹੀ ਚੜ ਗਈ।
ਕੈਮਰਾਮੈਨ ਫੋਕਸ ਕੀਜੀਏ ਨਾ ਪੁੱਤ, ਪੀ ਲੈਣ ਦੇ, ਡਰ ਜਾਣਗੇ। ਦੇਖ ਕਿੱਧਰ ਉੱਪਰ ਚੜ ਗਈ ਛਾਲ ਮਾਰ ਕੇ ਪਾਣੀ ਪੀਣ ਨੂੰ।
ਨਾ ਨਾ ਪਤਾ ਪੀ ਲੈਂਦੇ ਪਾਣੀ। ਕਿੱਥੋਂ ਦੀ ਆ?
ਬਚ ਗਈ, ਹੋਈ ਤਾਂ ਭੈੜੀ ਸੀ ਇਹਦੇ ਨਾਲ।
ਬਚੀ ਤਾਂ ਇਹ ਹੈ।
ਉਹਨੂੰ ਕਹਿ ਰਹੀ ਆ ਮੈਂ। ਸਾਰੇ ਪਸ਼ੂਆਂ ਦੇ ਕੋਈ ਨਾ ਕੋਈ ਨਾਮ ਧਰ ਦਿੰਦੇ ਆਪਾਂ, ਪਰ ਗੁੱਡੋ ਉਦੋਂ ਕਹਿੰਦੇ ਹੁੰਦੇ ਸੀ ਨਾ, ਮੁੜ ਕੇ ਕਹਿ ਨਹੀਂ ਇਹਦਾ ਨਾਮ ਧਰਿਆ ਹੀ ਨਹੀਂ ਕੁਛ।
ਉੱਥੇ ਬਾਬਾ ਪਰੇ ਖੁੰਡੀ ਕੋਲੇ।
ਅੱਜ ਤਾਂ ਬਾਹਰ ਬੰਨ ਦਿੰਦੇ, ਸਹੀ ਗੱਲ ਆ, ਪਰ ਧੁੱਪ ਦਾ ਵੀ ਨਹੀਂ ਕੋਈ ਪਤਾ ਕਿਹੜੇ ਵੇਲੇ ਆ ਜਾਏ।
ਧੁੱਪ ਆ ਜਾਂਦੀ ਉਹਨਾਂ ਨੂੰ।
ਬਾਹਰ ਨਹੀਂ ਬੰਨਦੇ, ਉੱਥੇ ਹੀ ਬੰਨਾਂਗੇ ਸ਼ਾਮੀ ਉੱਥੇ ਤੁਰਨੀਆਂ ਕੋਲ।
ਕਿੱਥੇ? ਹਾਂ, ਉੱਥੇ ਛਾਂ ਹੀ ਰਹੂਗੀ। ਦੇਖੀ ਕਿੰਨੀਆਂ ਨਮੋਲੀਆਂ ਲੱਗ ਗਈਆਂ।
ਲਿਆਓ, ਮੈਂ ਜਾਣਾ ਫਿਰ ਕਿਰਾਂ ਛੇਤੀ। ਕੋਈ ਨਹੀਂ, ਤੁਸੀਂ ਕਦੋਂ ਮੰਮੀ ਕਦੋਂ ਕੁ ਚੱਕਣੀਆਂ ਪਾਥੀਆਂ ਉੱਥੋਂ?
ਪਹੁੰਚੋ ਤੁਸੀਂ ਡਿਊਟੀ ਤੇ ਆਪਦੀ ਤੇ।
ਬਾ ਫੇਰ ਤਾਂ ਕੋਈ ਨਹੀਂ, ਉਦੋਂ ਤਾਂ ਗੱਡੀ ਮਿਲੀ।
ਆਪਣਾ ਸਾਰੇ ਬਾਹਰੋਂ ਕੰਮ ਕਰਨ ਨਿਬੇੜਨ ਤੋਂ ਬਾਅਦ ਝਾੜੂ ਪੋਚਾ ਕਰੇ ਸੀ, ਕੱਪੜਿਆਂ ਦੇ ਸਾ ਜਾਣੀ ਕਿ ਧੋਤੇ ਸੀਗੇ ਸਾਰੇ, ਤੇ ਵਿੱਚ ਦੀ ਕਿਣਮਿਣ ਵੀ ਹੋਣ ਲੱਗ ਗਈ ਸੀ। ਹਾਰ ਕੇ ਸਾਰੇ ਬਾਹਰੋਂ ਲਾ ਕੇ ਦਕੰਮਣ ਜਿਹਾ ਹੋ ਗਿਆ, ਫਿਰ ਅੰਦਰ ਪਾ ਕੇ ਆਈ। ਤੇ ਮੰਮੀ ਜੀ ਗਏ ਨੇ ਕਿਸੇ ਦੇ ਘਰ ਭੋਗ ਤੇ, ਤੇ ਅੱਜ ਆਪਾਂ ਤਾਂ ਕਰਕੇ ਰੋਟੀ ਲੱਗ ਗਈ ਫਿਰ ਗੈਸ ਤੇ, ਕਿਉਂਕਿ ਬਾਹਰ ਆ ਜਿਹੜਾ ਮੌਸਮ ਪੂਰੀ ਐ ਹਨੇਰੀ ਚੱਲ ਪਈ ਸੀ ਤੇ ਕਣੀਆਂ ਆਉਣ ਲੱਗ ਗਈਆਂ ਸੀ, ਫਿਰ ਤਾਂ ਕਰਕੇ ਮਿੱਟੀ ਡਿੱਗਦੀ ਸੀ, ਫਿਰ ਆਪਾਂ ਗੈਸ ਤੇ ਹੀ ਪਕਾ ਲਈਆਂ ਰੋਟੀਆਂ। ਤੇ ਬੀਬੀ ਜੀ ਵਰਗਿਆਂ ਨੇ ਸਾਰਿਆਂ ਨੇ ਲਈਆਂ ਖਾ। ਸਵੇਰੀਆਂ ਵੀ ਇੱਕ ਦੋ ਹੀ ਰਹਿੰਦੀਆਂ ਸੀਗੀਆਂ ਰੋਟੀਆਂ। ਫਿਰ ਮਿਲਦੇ ਹਾਂ, ਕੀ ਬਣਾਉਣੇ ਅੱਜ। ਲਓ ਜੀ, ਕੰਮ ਕਰਤਾ ਆਪਾਂ ਬਾਰਾਂ ਕੁ ਵਜੇ ਲਏ ਸੀ ਨਵੇੜ, ਹੁਣ ਟਾਈਮ ਹੋ ਗਿਆ ਗਾ ਢਾਈ ਦਾ। ਤੇ ਅੱਜ ਜਿਹੜਾ ਦਿਨ ਹੈ ਇੰਨਾ ਜ਼ਿਆਦਾ ਗੰਦਾ ਜਿਹਾ, ਗੰਦਾ ਹੀ ਕਹਿ ਸਕਦੇ ਹਾਂ, ਕਿਉਂਕਿ ਇੰਨੀ ਜ਼ਿਆਦਾ ਹਨੇਰੀ ਸੀ, ਹੁਣ ਥੋੜ੍ਹੀ ਜਿਹੀ ਠੱਲੀ ਲੱਗਦੀ ਆ ਤੇ ਇੰਨੀ ਹਵਾ ਸੀ ਨਾ, ਇੰਨੀ ਜ਼ਿਆਦਾ, ਉਹ ਦੇਖੋ ਕੋਈ ਸਫਾਈ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ, ਸਾਰੇ ਗੰਦ ਵੱਜ ਗਿਆ। ਸੁਸਤੀ ਭਰਿਆ ਦਿਨ ਸੀ ਅੱਜ ਤਾਂ, ਸਾਰੇ ਹੀ ਸੌਂ ਗਏ ਘੰਟਾ ਘੰਟਾ। ਤੇ ਹੁਣ ਉੱਠੇ ਸੀਗੇ, ਹੁਣ ਬਣਾਉਣੇ ਆਪਾਂ ਚਾਹ ਪਾਣੀ। ਤੇ ਆਪਾਂ ਨਾ ਆਂਟੀ ਆਪਣੇ ਨਾਲ ਘਰ, ਆਪਾਂ ਆਂਟੀ ਕੇ ਚੱਲ ਕੇ ਆਉਣੇ ਆ ਉਹਨਾਂ ਦੀ। ਆਂਟੀ ਨੇ ਬਹੁਤ ਸੋਹਣੀ ਬਗੀਚੀ ਬਣਾਈ ਹੋਈ ਆ, ਨਾਲ ਦੇਖ ਕੇ ਆਉਣੇ, ਨਾਲ ਤੁਹਾਨੂੰ ਦਿਖਾਉਣੇ ਆ। ਮਿਹਨਤ ਬਹੁਤ ਕਰਦੀ ਆ ਆਂਟੀ।
ਹਾਂਜੀ, ਆਪਾਂ ਨਾ ਆਂਟੀ ਕੇ ਘਰੇ ਆ ਗਏ ਸੀਗੇ। ਇੱਥੇ ਆਂਟੀ ਕੇ ਘਰੇ ਲੱਗਿਆ ਹੈਗਾ ਚੀਕੂਆਂ ਦਾ ਬੂਟਾ, ਤਾਂ ਜਿਹਦੇ ਜਿਹੜੇ ਚੀਕੂ ਆ ਨਾ ਇੰਨੇ ਜ਼ਿਆਦਾ ਲੱਗੇ ਹੋਏ ਆ ਤੇ ਇਹ ਬੂਟਾ ਵੀ ਇੰਨਾ ਜ਼ਿਆਦਾ ਸੋਹਣਾ ਲੱਗਦਾ ਹੈਗਾ, ਕਿਉਂਕਿ ਮੈਂ ਤਾਂ ਸੱਚੀ ਨਹੀਂ ਦੇਖਿਆ ਸੀਗਾ ਚੀਕੂਆਂ ਦਾ ਬੂਟਾ, ਯਾਨੀ ਕਿ ਇੰਨਾ ਜ਼ਿਆਦਾ ਭਰਿਆ ਸੀ। ਪਿੱਛੇ ਜੇ ਸਾਡੇ ਜਦੋਂ ਗੜੇ ਪਏ ਆ, ਉਹਨੇ ਬਹੁਤ ਨੁਕਸਾਨ ਕੀਤਾ ਗਾ। ਆਂਟੀ ਕਹਿੰਦੇ ਸੀ ਕਿ ਉਦੋਂ ਤਾਂ ਬਾਹਲੇ ਜ਼ਿਆਦਾ ਲੱਗੇ ਹੋਏ ਸੀਗੇ ਤੇ ਝੜ ਗਏ ਸਾਰੇ। ਤੇ ਦੇਖੋ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਜਿਹੜੇ ਫਰੂਟ ਲੱਗੇ ਹੋਏ ਨੇ। ਤੇ ਆ ਨੀਚੇ ਆਂਟੀ ਨੇ ਆਪਦੇ ਸਬਜ਼ੀਆਂ ਵਗੈਰਾ ਲਾ ਰੱਖੀਆਂ, ਪਿਆਜ਼ ਵਗੈਰਾ ਲੱਗੇ ਆ, ਧਨੀਆ। ਤੇ ਇਹ ਅੱਗੇ ਆਪਾਂ ਬੂਟਾ ਦਿਖਾ ਰਹੇ ਹਾਂ ਆੜੂਆਂ ਦਾ, ਤੇ ਇਹਤੇ ਆੜੂ ਵੀ ਲੱਗੇ ਹੋਏ ਨੇ। ਆਂਟੀ ਹੈ ਨਾ ਜਿਹੜੇ, ਵੈਸੇ ਆਂਟੀ ਨੂੰ ਵੈਸੇ ਸ਼ੌਂਕ ਹੈ, ਇਹ ਪੂਰੀ ਵੀ ਮਿਹਨਤ ਜੀ ਨਾਲ, ਸ਼ੌਂਕ ਨਾਲ ਹਨਾ ਬੂਟਿਆਂ ਨੂੰ ਪਾਲਦੇ ਆ, ਵਧੀਆ ਲਾਉਂਦੇ ਆ, ਯਾਨੀ ਕਿ ਸਬਜ਼ੀਆਂ ਵਗੈਰਾ ਵੀ ਆਪਦੇ ਘਰੇ ਲਾ ਲੈਂਦੇ ਨੇ। ਤੇ ਘਰੇ ਵੀ ਜੇਕਰ ਇਹਨਾਂ ਦੇ ਜਾ ਕੇ ਦੇਖਣਾ ਹੋਵੇ ਨਾ, ਜਿਵੇਂ ਕਿ ਆਪਾਂ ਗਮਲਿਆਂ ਵਗੈਰਾ 'ਚ ਤਾਂ ਹਰੇਕ ਲਾਉਂਦਾ ਹੀ ਲਾਉਂਦਾ, ਤੇ ਬੋਟਲ ਦੇ ਵਿੱਚ ਵੀ ਜਿਵੇਂ ਆਪਾਂ ਲਾ ਦਿੰਦੇ ਹਾਂ ਹਨਾ, ਪੈਪਸੀ ਲਗਾਉਂਦੇ, ਇੱਥੋਂ ਤੱਕ ਨਾ ਜਿਹੜੇ ਕਰੂਏ ਹੁੰਦੇ ਆ ਨਾ ਜਿਹੜੇ, ਤੇ ਉਹ ਉਹਨਾਂ ਦੇ ਵਿੱਚ ਵੀ ਜਾਣੀ ਕਿ ਉਹਦੇ ਉੱਪਰ ਪੇਂਟਿੰਗ ਕਰਕੇ ਉਹਨਾਂ ਦੇ ਵਿੱਚ ਵੀ ਆਂਟੀ ਫਲਾ ਫਲਾਵਰ ਵਗੈਰਾ ਲਗਾ ਦਿੰਦੇ ਨੇ। ਵੀ ਪੂਰੇ ਸ਼ੌਂਕ ਜਿਹਾ ਹੈਗਾ ਉਹਨਾਂ ਨੂੰ, ਵੀ ਕੋਈ ਖਿਝਣ ਜਿਹੇ ਵਾਲਾ ਕੰਮ ਨਹੀਂ ਜਾਂ ਵੀ ਖਿਝ ਕੇ ਕਰਨਗੇ। ਫਿਰ ਇੱਥੇ ਆਪਾਂ ਆਏ ਸੀ ਤੇ ਮੈਂ ਵੀ ਫਿਰ ਤੋੜ ਕੇ ਲੈ ਗਈ ਸੀਗੀ। ਇੱਧਰਲੀ ਸਾਈਡ ਲੱਗੇ ਹੋਏ ਆਂਟੀ ਦੇ, ਜਿਵੇਂ ਆਹ ਦੇਖੋ ਬੂਟੀ ਲਾ ਰੱਖੀ ਉਹਨਾਂ ਨੇ ਹਨਾ ਬੋਟਲ ਦੇ ਵਿੱਚ, ਤੇ ਅਮਰੂਦਾਂ ਦੇ ਬੂਟੇ ਲੱਗੇ ਹੋਏ ਨੇ। ਤੇ ਵਧੀਆ ਟੂਟੀ ਦਾ ਪਾਣੀ ਪੈਣ ਕਰਕੇ ਦੇਖੋ ਕਿੱਡੇ ਸੋਹਣੇ, ਟੂਟੀ ਦਾ ਪਾਣੀ ਪੈਂਦਾ ਯਾਨੀ ਕਿ ਤਾਂ ਕਰਕੇ ਬੂਟੇ ਐਡੇ ਸੋਹਣੇ ਲੱਗਦੇ ਆ। ਤੇ ਦੇਖੋ ਕਿੱਡੇ ਸੋਹਣੇ ਗੁੱਛੇ ਲੱਗੇ ਹੋਏ ਆ। ਤੇ ਦੂਜੀ ਸਾਈਡ ਤਾਂ ਜਿਵੇਂ ਅੰਬ ਨੀਚੇ ਨੂੰ ਲਮਕੀ ਜਾਂਦੇ ਹੁੰਦੇ ਆ ਨਾ ਬੂਟੇ ਦੇ ਉੱਪਰ, ਇਦਾਂ ਹੀ ਇੱਥੇ ਆ ਦੇਖੋ ਮੈਂ ਵੀ ਤੋੜ ਲਿਆ ਸੀਗਾ। ਵੈਸੇ ਨਾ ਬੱਚੇ ਪੱਕਣ ਨਹੀਂ ਦਿੰਦੇ ਹੈਗੇ ਗੇ, ਤੋੜ ਲੈਂਦੇ ਆ। ਤੇ ਇੱਥੇ ਚਲੋ ਆਂਟੀ ਕਹਿੰਦੇ ਲੈ ਜਾਓ ਤੁਸੀਂ ਵੀ ਤੋੜ ਕੇ, ਤੇ ਮੈਂ ਦੇਖ ਕੇ ਜਿਹੜੇ ਵੱਡੇ ਵੱਡੇ ਚੀਕੂ ਸੀਗੇ ਤੇ ਉਹ ਤੋੜਨ ਲੱਗ ਗਈ ਸੀਗੀ।
ਹਾਂ, ਫਲ ਤਾਂ ਮੋਟਾ, ਹਾਂ। ਹੂੰ।
ਯਾਰ ਬਸ।
ਬਸ ਉਹਨੂੰ ਬੰਦ ਕਰੀ, ਫੋਨ ਮੇਰੇ ਕੋਲ ਫੜਾ, ਰੀਲ ਬਣਾ ਲਈ। ਕੌਣ ਆ?
ਆ ਵੇਖ ਲੈ ਇੱਧਰ ਝਾਕ ਲੈ।
ਬਸ ਗੁਲਗੁਲੇ ਜਿਹੜੇ ਮੇਰੇ ਬਣ ਗਏ। ਤੂੰ ਵਿਚਾਰੀ ਨੂੰ ਹੈ ਕੀ ਕਹਿੰਦਾ? ਹੈਲੋ, ਵਧੀਆ, ਇੱਕ ਮਿੰਟ। ਲਓ ਜੀ, ਗੁਲਗੁਲੇ ਵਗੈਰਾ ਆਪਾਂ ਆਪਣੇ ਪਕਾ ਤੇ ਤੜਕੇ ਦੀ ਚਾਹ ਨੂੰ ਖਾਣ ਦਾ ਪ੍ਰਬੰਧ ਕਰ ਲਿਆ ਤੇ ਕੜਾਹੀ ਦੇ ਵਿੱਚ ਬਚਿਆ ਸੀਗਾ ਤੇਲ, ਤੇ ਜਿਹਦੇ ਵਿੱਚ ਹੀ ਆਪਾਂ ਕੱਦੂ ਦੀ ਜਿਹੜੀ ਸਬਜ਼ੀ ਆ ਬਣਾ ਲਈ। ਅੱਗੇ ਕੁੱਕਰ 'ਚ ਬਣਾਉਂਦੇ ਹੁੰਦੇ ਸੀ, ਇੱਕ ਅੱਗ ਦਾ ਲਾਲਚ ਕੀਤਾ, ਇੱਕ ਕੀਤਾ ਤੇਲ ਦਾ ਲਾਲਚ। ਤੇ ਚੱਲ ਹੁਣ ਕਿੱਧਰ ਗੈਸ ਤੇ ਜਾਵਾਂਗੇ, ਇੱਥੇ ਬਣਾ ਦਿੰਦੇ ਹਾਂ। ਚਲੋ ਜੀ, ਸਾਰੇ ਜਾਣੇ ਆਪਣੋ ਆਪਣੇ ਕੰਮ ਕਾਰਾਂ ਤੇ ਲੱਗੇ ਪਏ ਨੇ। ਇਹ ਲੱਗੇ ਨੇ ਟਰਾਲੀ ਧੋਣ, ਉਹ ਫੜਾ ਰਹੀਆਂ ਆਪਣੇ ਡੈਡੀ ਨੂੰ ਪਾਣੀ, ਤੇ ਮੰਮੀ ਵਰਗੀਆਂ ਚਣ ਰਹੀਆਂ ਪਾਥੀਆਂ। ਬਾਹਰ ਪੱਥੀਆਂ ਹੋਈਆਂ ਸੀ ਤੇ ਹੁਣ ਅੰਦਰ ਲਿਆ ਲੈ ਕੇ ਚਿਣੀ ਜਾਂਦੇ ਆ। ਮੂਵੀ ਬਣਾਈ ਜਾਂਦੀ। ਚਲੋ ਜੀ, ਟਾਈਮ ਹੋ ਗਿਆ ਧਾਰਾਂ ਦਾ, ਕੱਢਦੇ ਆ ਧਾਰਾਂ। ਸੁਖਜਿੰਦਰ, ਸੁਖਜਿੰਦਰ, ਇਹ ਜਮਾਂ ਨਹੀਂ ਬੋਲਦਾ, ਜਦੋਂ ਪਤਾ ਲੱਗ ਜੇ ਨਾ ਕੈਮਰਾ ਦਾ ਉਹਦੀ ਭੱਜ ਲੈਂਦਾ। ਆ ਕੀ ਕਰੀ ਜਾਂਦੇ ਹੋ?
ਮੇਰੇ ਮਿੱਟੀ ਦੀ ਲੱਗੀ।
ਓਕੇ, ਚਲੋ ਜੀ, ਕੱਢੀਏ ਧਾਰਾਂ।
ਕੰਮ ਕਰਦੇ ਨੂੰ
ਕੀ ਕਹਾਵਤ ਬੋਲਦੇ ਸੀ ਤੁਸੀਂ?
ਮੈਂ ਆਨੰਦ ਇੱਕ ਬੁੜੀ ਨੇ ਚਲਿੱਤਰ ਕੀਤਾ, ਚਾਰ ਸੌ ਬੰਦਾ ਅੰਦਰ ਕੀਤਾ।
ਜਾਣੀ ਕਿ ਵੀ ਗਹਾਰਾ ਉਹ ਕਰਤਾ।
ਹਾਂ, ਪਾਥੀਆਂ ਅੰਦਰ ਕਰਤੀਆਂ, ਗਹਾਰਾ ਝੱਲਤਾ।
ਠੀਕ ਆ, ਆਪਾਂ ਅੰਦਰ ਆ ਜਿਹੜਾ ਗੁਹਾਰਾ ਕਹਿੰਦੇ, ਕਈ ਥਾਵਾਂ ਤੇ ਪਤਾ ਨਹੀਂ ਕੀ ਕਹਿੰਦੇ ਹੋਣਗੇ, ਵੈਸੇ ਆਪਾਂ ਤਾਂ ਗੁਹਾਰਾ ਹੀ ਬੋਲਦੇ ਆ ਨਾ।
ਹਾਂ, ਗਹਾਰਾ ਹੀ ਬੋਲਦੇ ਆਪਾਂ।
ਹਾਂ,
ਤੂੜੀ ਵਾਲੇ ਅੰਦਰ ਖਾਂ ਕੇ ਸਾਂਭ ਗਈਆਂ, ਮੁੜ ਕੇ ਸਿਆਲ ਚ ਮਚਾ ਲਾਂਗੇ।
ਸਹੀ ਗੱਲ ਹੈ, ਸਿਆਲ ਚ ਲੇਟੀਆਂ ਰਹਿੰਦੇ ਆ ਤੇ ਉਦੋਂ ਵਾਲੀ ਜਾਵਾਂਗੇ।
ਮੰਡੀ। ਵੀਰਾ।
ਲੀਰਾਂ ਲੈਣ ਗਈਆਂ ਕਹਿੰਦਾ ਮੰਡੀ।
ਕੱਟੇ ਦੇ ਕੱਕਾ। ਕੱਕ।
ਨਵ ਬੀਬੀ ਨੂੰ ਪੜ੍ਹਾ ਰਹੀ ਹੈ, ਲੈ ਦੱਸੋ।
ਹਮ।
ਟਾਈਮ ਹੋ ਗਿਆ ਪੌਣੇ ਨੌ ਦਾ।
ਬਾਬੇ ਅਲੀ।
ਨਹੀਂ ਨਾ, ਮੈਂ ਕਹੂੰਗੀ ਤੱਤੇ ਦੱਕ।
ਹਾਂ। ਕੱਟੇ।
ਉਹ ਬਣਿਆ ਤਾ।
ਹਾਂ।
ਹਾਂ, ਤੂੰ ਬੋਲਦੀ ਨਾ ਤਾ।
ਹਾਂ।
ਕੀ ਬਣਿਆ ਤੱਤੇ ਦੱਕ?
ਚਲੋ ਜੀ, ਕੰਮ ਕਰ ਲਏ ਨੇ ਆਪਾਂ ਨਵੇੜ ਤੇ ਆਪਾਂ ਕੀ ਹੋਇਆ? ਡਾਡਾ ਵੀ ਸੀ ਪੈਰ ਥੱਲੇ। ਆਪਾਂ ਨਾ ਜਿਹੜੇ ਜਾਣੀ ਕਿ ਆਪਾਂ ਗੁਲਗੁਲੇ ਬਣਾਏ ਸੀਗੇ ਹੁਣ, ਆਪਾਂ ਇਹ ਨਹੀਂ ਵੀ ਆਪਾਂ ਇਦਾਂ ਹੀ ਸੈਲਫ ਤੇ ਰੱਖ ਦਾਂਗੇ ਜਾਂ ਆਪਾਂ ਜਾਲੀ ਦੇ ਵਿੱਚ ਰੱਖ ਦਾਂਗੇ। ਸਾਨੂੰ ਕੀੜੀਆਂ ਨੇ ਨਾ ਜਿਹੜਾ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਵੀ ਕਿਤੇ ਵੀ ਅਸੀਂ ਕੋਈ ਚੀਜ਼ ਨਹੀਂ ਰੱਖ ਸਕਦੇ। ਹੁਣ ਜਿਵੇਂ ਇਹਨੂੰ ਪੋਲੀਥੀਨ ਦੇ ਵਿੱਚ ਬੰਨ੍ਹਤਾ ਜਿਹੜਾ ਜਿਹਦੇ ਵਿੱਚ ਜਾਣੀ ਕਿ ਆਪਾਂ ਗੁਲਗੁਲੇ ਪਾਏ ਹੋਏ ਆ। ਹੁਣ ਇਹਨੂੰ ਨਾ ਅਸੀਂ ਰਾਤ ਨੂੰ ਅਸੀਂ ਗਰਮੀਆਂ ਦੇ ਵਿੱਚ ਕੋਈ ਵੀ ਚੀਜ਼ ਜਿਵੇਂ ਬਣਾਉਣੇ ਆ ਜਿਹੜੀ ਦੋ ਤਿੰਨ ਦਿਨ ਜਾਣੀ ਕਿ ਕੱਟ ਜਾਂਦੀ ਹੈ, ਤੇ ਉਹ ਅਸੀਂ ਟੰਗਦੇ ਆ ਤਾਰ ਤੇ। ਹੁਣ ਇੱਦਾਂ ਕਰਕੇ ਮੈਂ ਇਹਨੂੰ ਇੱਦਾਂ ਲਮ ਲਿਫਾਫਾ ਜਿਹੜਾ ਲਮਕੀ ਜਾਊਗਾ ਸਾਰੀ ਰਾਤ, ਇੱਥੇ ਰੱਖ ਦਾਂਗੇ, ਇੱਥੇ ਨਹੀਂ ਕੀੜੀਆਂ ਆਉਂਦੀਆਂ। ਨੀਚੇ ਤਾਂ ਐਵੇਂ ਜ਼ਿਆਦਾ ਸਾਡੇ ਕੀੜੀਆਂ, ਕੋਈ ਵੀ ਚੀਜ਼ ਨਹੀਂ ਅਸੀਂ ਰੱਖ ਸਕਦੇ। ਤੇ ਬਸ ਜਾਂ ਤਾਂ ਵਿਚਾਰਾ ਫਰਿੱਜ ਬਚਦਾ ਤੇ ਜਾਲੀ ਸੈਲਫ ਤਾਂ ਕੋਈ ਹਾਲ ਹੀ ਨਹੀਂ ਹੈਗਾ ਵੀ ਇੰਨੀਆਂ ਜ਼ਿਆਦਾ ਸਾਡੇ ਕੀੜੇ ਆਉਂਦੇ ਆ। ਸਾਡੇ ਸ਼ਾਮ ਨੂੰ ਅਸੀਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇੱਕ ਚੌਕ ਹੁੰਦਾ ਜਿਹੜਾ ਉਹ ਖਤਮ ਕਰ ਦਿੰਦੇ ਆ। ਇੰਨਾ ਜ਼ਿਆਦਾ ਜ਼ਿਆਦਾ ਠੰਡ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਮਿਲੀ ਸੀਗੀ ਕੀੜੀਆਂ ਤੋਂ, ਤੇ ਬਟ ਹੁਣ ਫਿਰ ਉਹੀ ਬੁਰਾ ਹਾਲ ਹੈ। ਤਾਂ ਕਰਕੇ ਹੁਣ ਮੈਂ ਹੱਪੜਿਆਂ ਨੂੰ ਕਹਾਵਤ ਸੁਣੀ ਹੋਊਗੀ, ਵੈਸੇ ਤੁਸੀਂ ਦੱਸਿਓ ਵੀ ਹੱਪੜਿਆਂ ਦੀ ਕਿਸੇ ਨੇ ਕਹਾਵਤ ਸੁਣੀ ਕਿ ਨਹੀਂ। ਹੁਣ ਆਪਾਂ ਗੁਲਗੁਲੇ, ਹਾਂਜੀ ਅੱਛਾ, ਤੇ ਹੁਣ ਮੈਂ ਇਹਨੂੰ ਟੰਗਦਾ ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ the and, ਤੇ ਮਿਲਾਂਗੇ ਨੈਕਸਟ ਬਲੌਗ ਦੇ ਨਾਲ। ਤਾਂ ਪਲੀਜ਼ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇੱਕ ਆਪਦਾ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ।